ਜੈ ਪੀਰਾਂ ਦੀ ਦੋਸਤੋ, ਅੱਜ ਸਾਰੀ ਸੰਗਤ ਨੂੰ ਰਮਜ਼ਾਨ ਮਹੀਨੇ ਦੇ ਵਿੱਚ ਗਿਆਰਵੀਂ ਸ਼ਰੀਫ ਦੀਆਂ ਲੱਖ ਲੱਖ ਮੁਬਾਰਕਾਂ ਜੀ। ਅੱਜ 11ਵੀਂ ਦਾ ਦਿਨ ਹੈ ਜੀ। ਜਨਾਬ ਮੀਰਾਂ ਹਜ਼ਰਤ ਗੌਸ ਪਾਕ ਸਰਕਾਰ, ਜਿਨ੍ਹਾਂ ਨੂੰ 11ਵੀਂ ਵਾਲੀ ਸਰਕਾਰ ਵੀ ਕਿਹਾ ਜਾਂਦਾ, ਅੱਜ ਉਹਨਾਂ ਦੇ 11ਵੀਂ ਦਾ ਖਤਮ ਦਵਾਇਆ ਜਾਣਾ। ਤਾਂ ਜੋ ਜੋ 11ਵੀਂ ਵਾਲੀ ਸਰਕਾਰ ਪੀਰ ਗੌਸ ਪਾਕ ਸਰਕਾਰ ਨੂੰ ਪਿਆਰ ਕਰਨ ਵਾਲੇ ਨੇ, ਮੁਹੱਬਤ ਕਰਨ ਵਾਲੇ ਨੇ, ਉਹਨਾਂ ਸਾਰੀ ਸੰਗਤ ਨੂੰ 11ਵੀਂ ਰੋਜ਼ ਦੀਆਂ ਲੱਖ ਲੱਖ ਮੁਬਾਰਕਾਂ ਜੀ। ਅੱਜ ਆਪਾਂ ਗੱਲ ਕਰਾਂਗੇ ਕਿ ਇੱਕ ਛੋਟਾ ਜਿਹਾ ਕਿੱਸਾ ਹੈ, ਜਿਸ ਤੋਂ ਗਿਆਰਵੀਂ ਸ਼ਰੀਫ ਬਹੁਤ ਜ਼ਿਆਦਾ ਮਸ਼ਹੂਰ ਹੈ। ਉਮੀਦ ਹੈ ਕਿ ਤੁਹਾਨੂੰ ਇਹ ਕਿੱਸਾ ਪਸੰਦ ਵੀ ਆਵੇਗਾ ਅਤੇ ਕੁਝ ਨਾ ਕੁਝ ਇਹਦੇ ਵਿੱਚੋਂ ਸਿੱਖਣ ਨੂੰ ਵੀ ਜ਼ਰੂਰ ਮਿਲੇਗਾ। ਜਿੰਨੇ ਵੀ ਸੰਗਤ ਸਾਰੀ ਚੈਨਲ ਤੇ ਆਈ ਹੈ, ਸਾਰੀ ਸੰਗਤ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਔਰ ਜੋ ਫੇਸਬੁੱਕ ਤੇ ਦੇਖ ਰਹੇ ਨੇ, ਉਹ ਪੇਜ ਨੂੰ ਫੋਲੋ ਕਰ ਲਿਓ ਜੀ। ਤਾਂ ਜੋ ਆਪਾਂ ਸ਼ੁਰੂ ਕਰਦੇ ਹਾਂ ਜੀ। ਜੈ ਪੀਰਾਂ ਦੀ। ਦੇਖੋ, ਤੁਹਾਨੂੰ ਵੀ ਪਤਾ ਕਿ ਜਨਾਬ ਹਜ਼ਰਤ ਮੀਰਾਂ ਗੌਸ ਪਾਕ ਸਰਕਾਰ, ਜਿਨ੍ਹਾਂ ਨੂੰ 11ਵੀਂ ਵਾਲੀ ਸਰਕਾਰ ਵੀ ਕਿਹਾ ਜਾਂਦਾ ਹੈ ਨਾ, ਬਹੁਤ ਦਇਆਵਾਨ ਸਰਕਾਰ ਨੇ, ਬਹੁਤ ਦਿਆਲੂ ਸਰਕਾਰ ਨੇ, ਬਹੁਤ ਕਰਮ ਨਵਾਜ਼ੀ ਵਾਲੀ ਸਰਕਾਰ ਨੇ। ਤੇ ਇਹਨਾਂ ਨੂੰ ਪੀਰਾਂ ਦੇ ਪੀਰ, ਹੈ ਨਾ, ਦਸਤਗੀਰ ਗੌਸੇ ਆਜ਼ਮ ਸਰਕਾਰ, ਇਹਨਾਂ ਨੂੰ ਰੁਤਬਾ ਹਾਸਲ ਹੈ ਇਹਨਾਂ ਨੂੰ, ਹੈ ਨਾ, ਪੀਰਾਂ ਦੇ ਪੀਰ ਦਾ ਇਹਨਾਂ ਨੂੰ ਰੁਤਬਾ ਹਾਸਲ ਹੈ, ਹੈ ਨਾ। ਖੁਦ ਇਹਨਾਂ ਨੂੰ ਅੱਲਾ ਪਾਕ ਨੇ, ਹੈ ਨਾ, ਇੰਨਾ ਕੁ ਮਤਲਬ ਰੁਤਬਾ ਦਿੱਤਾ ਕਿ ਕੁੱਲ ਵਲੀਆਂ ਦੇ ਮੋਢੇ ਤੇ ਕਦਮ ਤੇਰਾ, ਹੈ ਨਾ। ਉਹ ਜਿਵੇਂ ਕਹਿ ਦਿੰਦੇ ਆ, ਕਹਿੰਦੇ ਕੋਈ ਵੀ ਵਲੀ ਕਹਿੰਦੇ ਉਦੋਂ ਤੱਕ ਨਹੀਂ ਹੋ ਸਕਦਾ, ਕੋਈ ਵੀ ਫਕੀਰ ਉਦੋਂ ਤੱਕ ਨਹੀਂ ਹੋ ਸਕਦਾ ਜਦੋਂ ਤੱਕ ਲੱਗਦੀ ਮੋਹਰ ਗੌਸ ਸਰਕਾਰ ਦੀ ਨਹੀਂ, ਹੈ ਨਾ। ਇਹ ਇਸੀ ਕਰਕੇ ਕਿਹਾ ਜਾਂਦਾ ਕਿਉਂਕਿ ਸਰਕਾਰ ਦਾ ਰੁਤਬਾ ਇੰਨਾ ਵੱਡਾ ਕਿ ਚਾਹੇ ਕੋਈ ਜਿੱਡਾ ਮਰਜ਼ੀ ਕੋਈ ਭਜਨ ਬੰਦਗੀ ਕਰਨ ਵਾਲਾ ਫਕੀਰ ਹੈ, ਹੈ ਨਾ, ਤਾਂ ਉਹਨਾਂ ਦੇ ਵਿੱਚ ਜਦੋਂ ਕੋਈ ਰੁਤਬਾ ਬਖਸ਼ਿਆ ਜਾਂਦਾ ਤਾਂ ਗੌਸ ਪਾਕ ਸਰਕਾਰ ਤੋਂ ਬਿਨਾਂ ਰੁਤਬਾ ਨਹੀਂ ਬਖਸ਼ਿਆ ਜਾਂਦਾ, ਹੈ ਨਾ। ਤਾਂ ਪੀਰੀ ਫਕੀਰੀ ਮੁਰੀਦੀ, ਹੈ ਨਾ, ਇਹ ਗੌਸੇ ਆਜ਼ਮ ਸਰਕਾਰ ਤੋਂ ਸ਼ੁਰੂ ਹੋਈ ਹੈ, ਤੁਹਾਨੂੰ ਸਭ ਨੂੰ ਪਤਾ, ਹੈ ਨਾ। ਤਾਂ ਦੇਖੋ, ਇੱਕ ਕਿੱਸਾ ਸਭ ਨੂੰ ਤੁਸੀਂ ਵੀ ਸੁਣਿਆ ਹੋਊਗਾ ਤੇ ਸ਼ੁਰੂ ਤੋਂ ਮਸ਼ਹੂਰ ਹੈ, ਤੇ ਅੱਜ ਆਪਾਂ ਉਹਨਾਂ ਨੂੰ ਦੁਬਾਰਾ ਸੁਣਾਂਗੇ, ਦੁਬਾਰਾ ਦੱਸਾਂਗੇ ਕਿ ਇੱਕ ਜਿਲਾਨ ਸ਼ਹਿਰ ਦੇ ਵਿੱਚ ਮਾਤਾ ਸਲੀਮਾ ਨਾਮ ਦੀ ਇੱਕ ਔਰਤ ਰਹਿੰਦੀ ਸੀ, ਜਿਨ੍ਹਾਂ ਕੋਲੇ ਕੋਈ ਔਲਾਦ ਨਹੀਂ ਸੀਗੀ, ਤਾਂ ਬਹੁਤ ਜਗ੍ਹਾ ਧੱਕੇ ਖਾਧੇ ਉਹਨਾਂ ਨੇ, ਹੈ ਨਾ, ਕਿਤੋਂ ਔਲਾਦ ਦਾ ਜਿਹੜਾ ਸੁੱਖ ਸੀਗਾ ਉਹਨਾਂ ਨੂੰ ਨਹੀਂ ਮਿਲਿਆ। ਤਾਂ ਕਿਸੇ ਵੀ ਕੋਲ ਜਾਣਾ, ਕਿਸੇ ਵੇਦ ਹਕੀਮ ਕੋਲ ਜਾਣਾ, ਉੱਥੋਂ ਨਾ ਕੋਈ, ਹੈ ਨਾ, ਹੱਲ ਹੋਣਾ ਉਹਨਾਂ ਦਾ। ਮੰਨ ਲਓ ਕਿਸੇ ਪੁੱਜੀ ਵੀ ਹਸਤੀ ਕੋਲੇ ਜਾਣਾ, ਕੋਈ ਰੱਬ ਦੀ ਬੰਦਗੀ ਕਰਨ ਵਾਲੇ ਕੋਲੇ ਜਾਣਾ, ਤਾਂ ਉਹਨਾਂ ਨੇ ਇੱਕੋ ਗੱਲ ਕਹਿਣੀ ਕਿ ਮਾਤਾ, ਕਿ ਤੇਰੇ ਤਾਂ ਸੱਤ ਜਨਮ ਔਲਾਦ ਨਹੀਂ ਹੈਗੀ, ਵੀ ਤੇਰੇ ਔਲਾਦ ਨਹੀਂ ਹੋ ਸਕਦੀ। ਤਾਂ ਇੱਕ ਦਿਨ ਕੀ ਹੁੰਦਾ, ਘਰ ਦੇ ਵਿੱਚ ਉਹਨਾਂ ਦੇ ਇੱਕ ਫਕੀਰ ਆਉਂਦਾ ਤੇ ਉਹ ਉਹਨਾਂ ਨੂੰ ਕਹਿੰਦਾ ਕਿ ਮਾਤਾ, ਅਗਰ ਤੂੰ ਪੁੱਤਰ ਦੀ ਦਾਤ ਲੈਣੀ ਹੈ, ਹੈ ਨਾ, ਔਲਾਦ ਦਾ ਸੁੱਖ ਲੈਣਾ, ਤਾਂ ਬਗਦਾਦ ਸ਼ਹਿਰ ਚਲੇ ਜਾ, ਉੱਥੇ ਅੱਬੂ ਸਵਾਲੀਆ ਦਾ ਦਰਬਾਰ ਹੈ, ਹੈ ਨਾ। ਅਗਰ ਕੋਈ ਨਾਮ ਲੈਣ 'ਚ ਮੇਰੇ ਤੋਂ ਗਲਤੀ ਹੋਵੇ ਤਾਂ ਆਪਣਾ ਦਾਸ ਸਮਝ ਕੇ ਮਾਫ਼ ਕਰਨਾ, ਕਿਉਂਕਿ ਬੋਲਣ 'ਚ ਗਲਤੀ ਹੋ ਜਾਂਦੀ ਹੁੰਦੀ ਹੈ, ਠੀਕ ਆ ਨਾ। ਇਹ ਕੋਈ ਮੈਂ ਕਿਤੇ ਲਿਖਿਆ ਨਹੀਂ ਹੋਇਆ, ਜੋ ਮਹਾਰਾਜ ਦਿਮਾਗ ਦੇ ਵਿੱਚ ਆਪਾਂ ਨੂੰ ਮੱਤ ਬੁੱਧੀ ਬਖਸ਼ ਰਿਹਾ, ਆਪਾਂ ਉਹ ਤੁਹਾਨੂੰ ਸੁਣਾ ਰਹੇ ਹਾਂ, ਹੈ ਨਾ। ਤਾਂ ਕਹਿੰਦੇ ਬਗਦਾਦ ਦੇ ਵਿੱਚ ਅੱਬੂ ਸਵਾਲੀਆ ਦਾ ਦਰਬਾਰ ਹੈ ਤੇ ਤੁਸੀਂ ਉਹਨਾਂ ਦੇ ਦਰ 'ਤੇ ਚਲੇ ਜਾਓ, ਉਹ ਸਭ ਦੀ ਝੋਲੀਆਂ ਭਰਦੇ ਨੇ ਤੇ ਤੁਹਾਡੀ ਵੀ ਝੋਲੀਆਂ ਭਰਨਗੇ। ਤਾਂ ਮਾਤਾ ਸਲੀਮਾ ਉੱਥੇ ਚਲੇ ਜਾਂਦੀ ਹੈ, ਬੜੀ ਹੱਸਦੀ ਜਾਂਦੀ ਹੈ ਕਿ ਅੱਜ ਮੇਰੀ, ਕਹਿੰਦੀ, ਕੁੱਖ ਹਰੀ ਹੋ ਜਾਣੀ, ਅੱਜ ਮੈਨੂੰ ਮਹਾਰਾਜ ਨੇ ਔਲਾਦ ਦੀ ਬਖਸ਼ਿਸ਼ ਕਰ ਦੇਣੀ। ਤਾਂ ਜਾ ਕੇ ਜਨਾਬ ਅੱਬੂ ਸਵਾਲੀਆ ਕੋਲੇ ਜਿਸ ਟਾਈਮ ਜਾਂਦੇ ਆ ਉਹ, ਤਾਂ ਅੱਬੂ ਸਵਾਲੀਆ ਜੀ ਪੁੱਛਦੇ ਨੇ ਕਿ ਮਾਤਾ, ਦੱਸੋ ਕਿਸ ਕੰਮ ਆਏ ਹੋ ਤੁਸੀਂ? ਉਹ ਕਹਿੰਦੀ ਵੀ ਸਰਕਾਰ, ਕਹਿੰਦੀ ਵੀ ਮੇਰੇ ਕੋਲੇ ਔਲਾਦ ਦੀ ਕਮੀ ਆ, ਵੀ ਮੈਨੂੰ ਔਲਾਦ ਦਾ ਸੁੱਖ ਚਾਹੀਦਾ। ਤਾਂ ਕਹਿੰਦੀ ਵੀ ਤੁਸੀਂ ਦੁਆ ਕਰੋ ਮੇਰੇ ਹੱਕ 'ਚ ਕਿ ਮੇਰੇ ਕੋਲੇ ਔਲਾਦ ਹੋ ਜਾਵੇ। ਤਾਂ ਸਰਕਾਰ ਜਦੋਂ ਨਜ਼ਰ ਮਾਰਦੇ ਨੇ ਉਹਦੇ ਉੱਪਰ, ਤਾਂ ਉਹਨੂੰ ਕਹਿੰਦੇ ਨੇ ਕਿ ਮਾਤਾ, ਔਲਾਦ ਤਾਂ ਬਹੁਤ ਦੂਰ ਦੀ ਗੱਲ ਹੈ, ਵੀ ਤੇਰੇ ਤਾਂ ਸੱਤ ਜਨਮਾਂ ਕੋਈ ਔਲਾਦ ਦਾ ਸੁੱਖ ਨਹੀਂ ਹੈਗਾ ਤੇਰੇ। ਤਾਂ ਵੀ ਤੇਰੇ ਤਾਂ ਤਕਦੀਰ ਵਿੱਚ, ਤੇਰੇ ਮੁਕੱਦਰਾਂ ਵਿੱਚ ਔਲਾਦ ਜਿਹੜੀ ਕਿਤੇ ਵੀ ਲਿਖੀ ਹੋਈ ਨਹੀਂ ਹੈ। ਤਾਂ ਮਾਤਾ ਉਹਨਾਂ ਦਾ ਇਹ ਜਵਾਬ ਸੁਣ ਕੇ ਉਦਾਸ ਹੋ ਕੇ ਰੋਂਦੀ ਰੋਂਦੀ ਵਾਪਸ ਆ ਜਾਂਦੀ ਆ। ਤਾਂ ਬਾਹਰ ਛੋਟੀ ਉਮਰ ਦੇ ਵਿੱਚ ਜਨਾਬ ਗੌਸ ਪਾਕ ਸਰਕਾਰ, ਜਿਨ੍ਹਾਂ ਨੂੰ ਸਿਰਫ ਉਸ ਵਕਤ ਦੇ ਵਿੱਚ ਇਕੱਲਾ ਗੌਸ ਕਿਹਾ ਜਾਂਦਾ ਸੀਗਾ, ਤਾਂ ਉਹ ਬਾਹਰ ਬੱਚਿਆਂ ਦੇ ਨਾਲ ਖੇਲ ਰਹੇ ਨੇ ਤੇ ਉਹ ਦੇਖਦੇ ਨੇ ਕਿ ਮਾਤਾ ਜਿਸ ਟਾਈਮ ਅੰਦਰ ਦਰਬਾਰ 'ਚ ਗਈ ਸੀਗੀ, ਮਹਿਲ 'ਚ ਗਈ ਸੀਗੀ, ਤਾਂ ਉਦੋਂ ਤਾਂ ਬੜੀ ਖੁਸ਼ ਹੋ ਕੇ ਗਈ ਤੀ, ਪਰ ਜਦੋਂ ਹੁਣ ਵਾਪਸ ਆ ਰਹੀ ਹੈ ਤਾਂ ਬਹੁਤ ਰੋ ਕੇ ਵਾਪਸ ਆ ਰਹੀ ਵੀ ਅੱਜ ਤੱਕ ਮੈਂ ਇੱਦਾਂ ਦੇਖਿਆ ਨਹੀਂ ਹੈਗਾ ਵੀ ਜੋ ਵੀ ਇਸ ਦਰ 'ਤੇ ਆਇਆ ਹੋਵੇ ਕਿ ਹੱਸਦਾ ਆਇਆ ਹੋਵੇ ਤੇ ਰੋਂਦਾ ਗਿਆ ਹੋਵੇ।
ਵੀ ਐਵੇਂ ਦੀ ਦੁਨੀਆ ਬਹੁਤ ਦੇਖੀ ਆ ਵੀ ਰੋਂਦੀ ਆਈ ਹੋਵੇ ਤੇ ਹੱਸ ਕੇ ਜਾਂਦੀ ਦੇਖੀ ਆ, ਪਰ ਇਹ ਪਹਿਲੀ ਵਾਰ ਦੇਖਿਆ ਕਿ ਹੱਸ ਕੇ ਆਉਂਦਾ ਪਰ ਰੋਂਦਾ ਜਾਂਦਾ ਮੈਂ ਪਹਿਲੀ ਵਾਰ ਦੇਖ ਰਿਹਾ। ਤਾਂ ਮਾਤਾ ਨੂੰ ਪੁੱਛਦੇ ਹਾਂ, ਰੋਕ ਲੈਂਦੇ ਹਾਂ ਕਿ ਮਾਤਾ ਤੂੰ ਰੋਂਦੀ ਕਿਉਂ ਆ? ਉਹ ਕਹਿੰਦੀ, ਪੁੱਤ ਮੈਂ ਤੈਨੂੰ ਕਿਆ ਦੱਸਾਂ ਵੀ ਤੂੰ ਤਾਂ ਬੱਚਾ ਹਜੇ। ਉਹ ਕਹਿੰਦੀ, ਨਹੀਂ ਨਹੀਂ, ਤੂੰ ਦੱਸ ਸਾਨੂੰ ਵੀ ਤੂੰ ਇੱਥੇ ਵੀ ਹੱਸਦੀ ਆਈ ਸੀਗੀ, ਤੂੰ ਰੋਂਦੀ ਕਿਉਂ ਜਾ ਰਹੀ ਹੈ ਇਸ ਦਰਬਾਰ ਤੋਂ? ਤਾਂ ਮਾਤਾ ਜਵਾਬ ਦਿੰਦੀ ਹੈ, ਮਾਤਾ ਸਲੀਮਾ ਕਹਿੰਦੀ ਹੈ ਕਿ ਮੈਂ ਇਹਨਾਂ ਕੋਲੇ ਇੱਦਾਂ ਕਰਕੇ ਵੀ ਔਲਾਦ ਲਈ ਕਹਿੰਦੀ ਦਾਤ ਲੈਣ ਆਈ ਸੀਗੀ, ਹੈ ਨਾ, ਦੁਆ ਕਰਵਾਉਣ ਆਈ ਸੀਗੀ ਕਿ ਮੈਨੂੰ ਔਲਾਦ ਦਾ ਸੁੱਖ ਮਿਲ ਜਾਵੇ, ਪਰ ਇਹਨਾਂ ਨੇ ਕਹਿ ਤਾ ਕਿ ਤੇਰੇ ਤਾਂ ਸੱਤ ਜਨਮ ਔਲਾਦ ਨਹੀਂ ਹੈਗੀ, ਵੀ ਇਸ ਕਰਕੇ ਮੇਰਾ ਮਨ ਉਦਾਸ ਆ। ਉਹ ਕਹਿੰਦੇ ਵੀ ਮਾਤਾ, ਇਸ ਦਰ ਤੋਂ ਅੱਜ ਤੱਕ ਕੋਈ ਵੀ ਖਾਲੀ ਨਹੀਂ ਗਿਆ, ਸਿਰਫ ਮੰਗਣੇ ਦਾ ਢੰਗ ਹੁੰਦਾ। ਉਹ ਕਹਿੰਦੇ, ਮਾਤਾ ਤੈਨੂੰ ਮੰਗਣਾ ਨਹੀਂ ਆਇਆ। ਤਾਂ ਸਰਕਾਰ ਕਹਿੰਦੇ ਆ ਕਿ ਆ ਜਾ, ਤੁਹਾਨੂੰ ਅੱਜ ਇੱਕ ਜੁਗਤੀ ਦੱਸਦੇ ਆ ਮੰਗਣੇ ਦੀ। ਕਹਿੰਦੇ ਜਾ ਕੇ ਸਰਕਾਰ ਕੋਲੋਂ ਤਿੰਨ ਵਚਨ ਲੈ ਲਿਓ, ਅੱਲਾ, ਨਬੀ, ਰਸੂਲ। ਤਾਂ ਸਰਕਾਰ ਕੋਲੋਂ ਇਹ ਵਚਨ ਲੈ ਕੇ ਤੁਸੀਂ ਜੋ ਮਰਜ਼ੀ ਮੰਗ ਲਿਓ, ਸਰਕਾਰ ਤੁਹਾਨੂੰ ਦੇਣਗੇ। ਤਾਂ ਅੱਬੂ ਸਵਾਲੀਆ ਜੀ ਗੌਸ ਪਾਕ ਸਰਕਾਰ ਦੇ ਪਿਤਾ ਜੀ ਸੀਗੇ, ਹੈ ਨਾ, ਤੇ ਉਹਨਾਂ ਨੂੰ ਸਾਰਾ ਕੁਛ ਪਤਾ ਸੀਗਾ ਵੀ, ਹੈ ਨਾ, ਕੀ ਕਹਾਣੀ ਹੈ, ਕੀ ਨਹੀਂ ਹੈ। ਤੇ ਉੱਦਾਂ ਹੀ ਮਾਤਾ ਅੰਦਰ ਜਾਂਦੀ ਹੈ ਦੁਬਾਰਾ ਮਹਿਲ ਦੇ ਵਿੱਚ, ਤਾਂ ਜਾ ਕੇ ਅੱਬੂ ਸਵਾਲੀਆ ਨੂੰ ਕਹਿੰਦੀ ਹੈ ਕਿ ਸਰਕਾਰ, ਮੈਂ ਦਰ 'ਤੇ ਤੁਹਾਡੇ ਦੁਬਾਰਾ ਆਈ। ਉਹ ਕਹਿੰਦੇ, ਮਾਤਾ ਜਦ ਤੈਨੂੰ ਕਹਿ ਤਾ ਵੀ ਤੇਰੇ ਸੱਤ ਜਨਮ ਔਲਾਦ ਹੀ ਨਹੀਂ ਹੈਗੀ, ਵੀ ਮੈਂ ਤੈਨੂੰ ਕਿੱਥੋਂ ਦੇ ਦਾਂ, ਵੀ ਜਦੋਂ ਮਹਾਰਾਜ ਉਸ ਪਰਮਾਤਮਾ ਨੇ ਤੇਰੀ ਤਕਦੀਰ ਦੇ ਵਿੱਚ ਔਲਾਦ ਲਿਖੀ ਹੋਈ ਨਹੀਂ ਹੈਗੀ, ਵੀ ਮੈਂ ਕੌਣ ਆ ਦੇਣ ਵਾਲਾ। ਤਾਂ ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਵੀ ਮੈਨੂੰ ਵੀ ਤੁਸੀਂ ਬਚਨ ਦੇ ਦਿਓ, ਵੀ ਮੈਂ ਕੋਈ ਗੱਲ ਨਹੀਂ, ਵੀ ਔਲਾਦ ਨਹੀਂ ਕਹਿੰਦੀ ਮੈਂ ਮੰਗਦੀ, ਹੈ ਨਾ। ਤਾਂ ਸਰਕਾਰ ਕਹਿੰਦੇ ਵੀ ਕੋਈ ਗੱਲ ਨਹੀਂ, ਤੂੰ ਹੋਰ ਜੋ ਮਰਜ਼ੀ ਲੈ ਲਾ, ਹੈ ਨਾ, ਪਰ ਔਲਾਦ ਨਾ ਮੰਗੀਂ। ਕਹਿੰਦੇ ਵੀ ਵਚਨ ਲੈ ਲਾ, ਕੋਈ ਗੱਲ ਨਹੀਂ। ਚਲੋ, ਅੱਲਾ, ਨਬੀ, ਰਸੂਲ ਦਾ ਵਚਨ ਲੈ ਕੇ ਤਾਂ ਮਾਤਾ ਉਹਨਾਂ ਨੂੰ ਬਚਨਾਂ 'ਚ ਫਸਾ ਲੈਂਦੀ ਹੈ। ਤੇ ਮਾਤਾ ਕਹਿੰਦੇ ਨੇ, ਕਹਿੰਦੀ ਜੇ ਮੈਂ ਪੈਸੇ ਮੰਗਾਂ ਤਾਂ ਮੇਰੇ ਕੋਲ ਵਾਧੂ ਨੇ, ਜੇ ਮੈਂ ਘਰ ਮੰਗਾਂ ਤਾਂ ਮੇਰਾ ਘਰ-ਬਾਰ ਵਧੀਆ ਹੈ ਨਾ, ਠੀਕ ਹੈ ਨਾ, ਵੀ ਮੈਂ ਜੋ ਚੀਜ਼ ਮੰਗਾਂ ਮੇਰੇ ਕੋਲ ਸਭ ਕੁਛ ਹੈ, ਸਿਰਫ ਮੈਨੂੰ ਘਾਟ ਕਿਸ ਚੀਜ਼ ਦੀ ਹੈ? ਇੱਕ ਔਲਾਦ ਦੀ ਘਾਟ ਹੈ। ਵੀ ਜੇ ਤੁਹਾਡੀ ਬਖਸ਼ਿਸ਼ ਹੋ ਜਾਵੇ ਤਾਂ ਮੈਨੂੰ ਔਲਾਦ ਦੀ ਦਾਤ ਦੇਵੋ, ਵੀ ਤੁਸੀਂ ਮੈਨੂੰ ਬਚਨ ਕਰੇ ਵੇ, ਹੁਣ ਤੁਸੀਂ ਆਪਣੇ ਬਚਨਾਂ ਤੋਂ ਮੁੱਕਰ ਨਹੀਂ ਸਕਦੇ। ਤਾਂ ਸਰਕਾਰ ਗੁੱਸੇ 'ਚ ਆਉਂਦੇ ਨੇ, ਕਹਿੰਦੇ ਕੋਈ ਗੱਲ ਨਹੀਂ ਮਾਤਾ, ਕਹਿੰਦੇ ਵੀ ਔਲਾਦ ਤਾਂ ਤੈਨੂੰ ਮਿਲ ਜੂਗੀ, ਬਸ ਤੂੰ ਇਹ ਦੱਸ ਵੀ ਤੈਨੂੰ ਜਿਹੜਾ ਇਹ ਢੰਗ ਆ ਵੀ ਤੈਨੂੰ ਦੱਸਿਆ ਕਿਹਨੇ ਆ? ਮਾਤਾ ਕਹਿੰਦੇ ਵੀ ਬਾਹਰ ਇੱਕ ਬੱਚਾ ਖੇਡ ਰਿਹਾ ਸੀ, ਉਹਨੇ ਆਪਣਾ ਨਾਮ ਗੌਸ ਦੱਸਿਆ। ਜਦੋਂ ਸਰਕਾਰ ਨੇ ਗੌਸ ਦਾ ਨਾਮ ਸੁਣਿਆ ਤਾਂ ਉਹਨਾਂ ਦਾ ਜਿਹੜਾ ਗੁੱਸਾ ਬਹੁਤ ਜ਼ਿਆਦਾ ਵੱਧ ਗਿਆ। ਤਾਂ ਹੁਣ ਕੀ ਹੁੰਦਾ, ਕਹਿੰਦੇ ਵੀ ਸਰਕਾਰ ਗੁੱਸੇ 'ਚ ਭਰੇ ਜਾਂਦੇ ਨੇ, ਬਾਹਰ ਜਾ ਕੇ ਗੌਸ ਪਾਕ ਸਰਕਾਰ ਦੇ ਗੁੱਸੇ ਦੇ ਵਿੱਚ ਇੱਕ ਥੱਪੜ ਮਾਰ ਦਿੰਦੇ ਨੇ। ਤਾਂ ਉਹ ਸਰਕਾਰ ਗੌਸ ਪਾਕ ਸਰਕਾਰ ਦੇ ਜਦੋਂ ਥੱਪੜ ਵੱਜਦਾ ਤਾਂ ਗੌਸ ਪਾਕ ਸਰਕਾਰ ਗੁੱਸੇ 'ਚ ਆ ਕੇ ਜਿਸ ਟਾਈਮ ਹੱਕ ਦਾ ਨਾਅਰਾ ਮਾਰਦੇ ਨੇ, ਹੱਕ ਸੱਚ ਦਾ ਨਾਅਰਾ ਮਾਰਦੇ ਨੇ, ਕਹਿੰਦੇ ਜਾਓ, ਕਹਿੰਦੇ ਅੱਜ ਤੋਂ ਬਾਅਦ ਇਸ ਸ਼ਹਿਰ ਦੇ ਵਿੱਚ ਸਿਰਫ ਮੁੰਡੇ ਹੀ ਪੈਦਾ ਹੋਣਗੇ, ਕੁੜੀਆਂ ਨਹੀਂ ਪੈਦਾ ਹੋਣਗੀਆਂ। ਵੀ ਜੋ ਵੀ ਇਸ ਦਰ 'ਤੇ ਆਏਗਾ, ਉਹ ਪੁੱਤਰ ਦੀ ਹੀ ਦਾਤ ਲੈ ਕੇ ਜਾਏਗਾ, ਕਦੇ ਕੁੜੀ ਦੀ ਦਾਤ ਨਹੀਂ ਉਹਨੂੰ ਨਸੀਬ ਹੋਏਗੀ। ਤਾਂ ਸਰਕਾਰ ਜਿਸ ਟਾਈਮ ਇਹ ਨਾਅਰਾ ਮਾਰਦੇ ਆ, ਹੈ ਨਾ, ਆਪਣੇ ਮੂੰਹੋਂ ਇਹ ਬਚਨ ਕੱਢਦੇ ਆ, ਤਾਂ ਉਹਨਾਂ ਦੇ ਪਿਤਾ ਜੀ ਅੱਬੂ ਸਵਾਲੀਆ ਜੀ ਉਸ ਟਾਈਮ ਉਹ ਸਮਝ ਜਾਂਦੇ ਆ ਕਿ ਇਹ ਹੁਣ ਵੀ ਇਹਨਾਂ ਦੀ ਜਿਹੜੀ ਮੰਨ ਲਓ ਆਉਣ ਵਾਲਾ ਸਮਾਂ ਜਿਹੜਾ ਪੀਰੀ ਦਾ ਵੀ ਉਹ ਨੇੜੇ ਆ ਚੁੱਕਿਆ, ਵੀ ਉਹ ਸਾਰੀ ਰਮਜ਼ ਸਮਝ ਜਾਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਮੇਰਾ ਪੁੱਤਰ ਆ, ਇਹ ਕੋਈ ਛੋਟੀ ਮੋਟੀ ਖੁਦਾਈ ਨਹੀਂ ਹੈਗੀ, ਜੇ ਵੀ ਇਹ ਉਸ ਪਰਮਾਤਮਾ ਦਾ, ਉਸ ਅੱਲਾ ਦਾ ਖੁਦ ਨੂਰ ਹੈ, ਹੈ ਨਾ, ਉਹਨਾਂ ਦੇ ਨੂਰ ਤੋਂ ਪੈਦਾ ਹੋਇਆ ਵਾ। ਅਤੇ ਫਿਰ ਮਾਤਾ ਨੂੰ ਕਹਿੰਦੇ ਆ ਗੌਸ ਪਾਕ ਸਰਕਾਰ ਕਿ ਮਾਤਾ ਕੋਈ ਗੱਲ ਨਹੀਂ, ਆਉਂਦੇ ਸਾਲ ਤੇਰੇ ਘਰ 'ਚ ਇੱਕ ਪੁੱਤਰ ਜਨਮ ਲਊਗਾ, ਪਰ ਸਾਡੇ ਨਾਮ ਦੀ ਜਿਹੜੀ ਗਿਆਰ੍ਹਵੀਂ ਹੈ ਹਰ ਮਹੀਨੇ ਤੂੰ ਦਿੰਦੀ ਰਹੀਂ, ਵੀ ਆਪਣੀ ਗਿਆਰ੍ਹਵੀਂ ਨਾ ਭੁੱਲੀਂ। ਤਾਂ ਸਰਕਾਰ ਇੰਨੇ ਵਚਨ ਕਰਕੇ ਉਹਨਾਂ ਨੂੰ ਕਹਿ ਦਿੰਦੇ ਕਿ ਕੋਈ ਗੱਲ ਨਹੀਂ ਮਾਤਾ, ਤੁਸੀਂ ਆਪਣੇ ਘਰੇ ਜਾਓ। ਤਾਂ ਮਾਤਾ ਆਪਣੇ ਘਰੇ ਚਲੇ ਜਾਂਦੇ ਆ। ਸਮਾਂ ਪੈਂਦਾ ਕੋਈ, ਆਉਂਦੇ ਸਾਲ ਇੱਕ ਪੁੱਤਰ ਪੈਦਾ ਹੁੰਦਾ ਸੋਹਣਾ, ਹੈ ਨਾ। ਤਾਂ ਮਾਤਾ ਖੁਸ਼ੀਆਂ ਮਨਾਉਂਦੀ ਹੈ, ਸਰਕਾਰ ਦੇ ਗੁਣਗਾਨ ਕਰਦੀ ਹੈ ਕਿ ਹਾਂ ਕਿ ਮੈਨੂੰ ਅੱਜ ਗੌਸ ਪਾਕ ਸਰਕਾਰ ਦੀ ਵਜ੍ਹਾ 'ਤੇ, ਹੈ ਨਾ, ਅਤੇ ਵੀ ਅੱਜ ਉਹਨਾਂ ਤੋਂ ਪੁੱਤਰ ਦੀ ਦਾਤ ਹੈ ਜਿਹੜੀ ਮੈਨੂੰ ਬਖਸ਼ਿਸ਼ ਹੋਈ ਆ। ਜਿਸ ਟਾਈਮ ਸਰਕਾਰ ਗੌਸ ਪਾਕ ਸਰਕਾਰ ਦੇ ਅੱਬੂ ਸਵਾਲੀਆ ਜੀ ਨੇ, ਉਹਨਾਂ ਦੇ ਪਿਤਾ ਜੀ ਨੇ ਜਦੋਂ ਉਹਨਾਂ ਦੇ ਥੱਪੜ ਮਾਰਿਆ ਸੀਗਾ ਨਾ, ਜਦੋਂ ਸਰਕਾਰ ਨੇ ਉਹਨਾਂ ਨੇ ਹੱਕ ਦਾ ਨਾਅਰਾ ਮਾਰ ਕੇ ਬਚਨ ਕੱਢੇ ਸੀਗੇ ਵੀ ਇੱਥੇ ਪੁੱਤਰ ਹੀ ਪੈਦਾ ਹੋਣਗੇ, ਕੁੜੀਆਂ ਨਹੀਂ ਪੈਦਾ ਹੋਣਗੀਆਂ, ਤਾਂ ਉਸ ਟਾਈਮ ਗੌਸ ਪਾਕ ਸਰਕਾਰ ਦੇ ਪਿਤਾ ਜੀ ਅੱਬੂ ਸਵਾਲੀਆ ਨੇ ਉਸੀ ਟਾਈਮ ਬਚਨ ਕਰਤੇ ਸੀਗੇ, ਕਿਉਂਕਿ ਅੱਬੂ ਸਵਾਲੀਆ ਜੀ ਵੀ ਬਹੁਤ ਬੰਦਗੀ ਵਾਲੇ ਇਨਸਾਨ ਸੀਗੇ, ਉਹਨਾਂ ਕੋਲ ਵੀ ਰੱਬ ਦੀ ਬੰਦਗੀ ਬਹੁਤ ਸੀਗੀ। ਤਾਂ ਉਹਨਾਂ ਨੇ ਇੱਕੋ ਗੱਲ ਕਹੀ ਸੀ, ਕਹਿੰਦੇ ਗੌਸ ਅੱਜ ਤੋਂ ਤੂੰ ਗੌਸ ਨਹੀਂ, ਤੂੰ ਅੱਜ ਤੋਂ ਗੌਸ ਪਾਕ ਹੋਇਆ। ਤਾਂ ਉਹਨਾਂ ਨੂੰ ਜਿਹੜਾ ਰੁਤਬਾ ਸੀਗਾ ਗੌਸ ਪਾਕ ਦਾ, ਉਹ ਸਰਕਾਰ ਅੱਬੂ ਸਵਾਲੀਆ ਕੋਲੋਂ ਮਿਲਿਆ ਸੀਗਾ, ਹੈ ਨਾ। ਤਾਂ ਚਲੋ ਮਾਤਾ ਖੁਸ਼ੀਆਂ ਮਨਾਉਂਦੀ ਹੈ, ਹੈ ਨਾ, ਸਾਰੇ ਗਲੀ ਗਲੀ ਰੌਲਾ ਪਾਉਂਦੀ ਹੈ ਕਿ ਮੈਨੂੰ ਗੌਸ ਪਾਕ ਸਰਕਾਰ ਨੇ ਪੁੱਤਰ ਦੀ ਦਾਤ ਦਿੱਤੀ। ਸਮਾਂ ਪੈਂਦਾ, ਹੈ ਨਾ, ਗਿਆਰ੍ਹਵੀਂ ਦਿੰਦੀ ਹੈ ਖੁਸ਼ੀ ਖੁਸ਼ੀ। ਜਿਵੇਂ ਜਿਵੇਂ ਪੁੱਤਰ ਬੜਾ ਹੁੰਦਾ ਤਾਂ ਹੌਲੀ ਹੌਲੀ ਉਹ ਗਿਆਰ੍ਹਵੀਂ ਭੁੱਲਦੀ ਚਲੇ ਜਾਂਦੀ ਹੈ, ਭੁੱਲਦੀ ਚਲੇ ਜਾਂਦੀ ਹੈ। ਸਾਲ, 2 ਸਾਲ, 3 ਸਾਲ, 4 ਸਾਲ, ਇੱਦਾਂ ਕਰਕੇ ਕਾਫੀ ਸਮਾਂ ਲੰਘ ਜਾਂਦਾ ਅਤੇ ਗਿਆਰ੍ਹਵੀਂ ਭੁੱਲਦੀ ਭੁੱਲਦੀ ਉਹ ਸਰਕਾਰ ਨੂੰ ਵੀ ਭੁੱਲ ਜਾਂਦੀ, ਜਿਨ੍ਹਾਂ ਦੀ ਬਦੌਲਤ ਉਹਨਾਂ ਨੂੰ ਪੁੱਤਰ ਦੀ ਦਾਤ ਮਿਲੀ ਹੁੰਦੀ ਹੈ। ਅਤੇ ਜਦੋਂ ਪੁੱਤਰ ਜਵਾਨ ਹੁੰਦਾ, ਵਿਆਹੁਣ ਦੀ ਉਮਰ ਆਉਂਦੀ ਹੈ, ਸਰਕਾਰ ਕੀ ਕਹਿੰਦੇ ਆ ਵੀ ਚਲੋ ਜੇ ਮਾਤਾ ਭੁੱਲ ਗਈ ਤਾਂ ਆਪਾਂ ਯਾਦ ਕਰਵਾਏ ਆਉਂਦੇ ਹਾਂ। ਸਰਕਾਰ ਇੱਕ ਫਕੀਰ ਦਾ ਰੂਪ ਧਾਰ ਕੇ ਮਾਤਾ ਕੋਲੇ ਚਲੇ ਜਾਂਦੇ ਆ।
ਬਾਹਰ ਬੈਠੇ ਮਾਤਾ ਰੋਟੀ ਬਣਾਉਂਦੇ ਹੁੰਦੇ ਆ ਤੇ ਮਾਤਾ ਨੂੰ ਜਾ ਕੇ ਕਹਿੰਦੇ ਆ ਕਿ ਮਾਤਾ, ਸਾਨੂੰ ਭੁੱਖ ਲੱਗੀ ਹੈ, ਵੀ ਸਾਨੂੰ ਖਾਣ ਨੂੰ ਰੋਟੀ ਦੇ ਦੇ। ਪਰ ਉਸ ਟਾਈਮ ਮਾਤਾ ਨੂੰ ਆਪਣੇ ਪੁੱਤਰ ਦੇ ਨੌਜਵਾਨ ਹੋਣ ਦਾ ਹੰਕਾਰ, ਵੀ ਮੈਨੂੰ ਕਿਆ ਹੁਣ ਲੋੜ ਆ, ਹੈ ਨਾ, ਵੀ ਮੇਰੇ ਕੋਲ ਅੱਗੇ ਪੁੱਤ ਹੈਗਾ ਵੀ ਮੈਨੂੰ ਕਮਾ ਕੇ ਖਵਾਏਗਾ। ਊਂ ਵੀ ਪੈਸਾ ਸੀਗਾ, ਹੈ ਨਾ, ਵੀ ਚਲੋ ਘਰ ਬਾਰ ਤੋਂ ਵਧੀਆ ਸੀਗੇ, ਉਹਨਾਂ ਨੂੰ ਹੰਕਾਰ ਹੋ ਜਾਂਦਾ ਵੀ ਮੈਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ। ਤੇ ਉਹ ਮਾਤਾ ਫਕੀਰ ਨੂੰ ਕਹਿੰਦੀ ਆ, ਸਰਕਾਰ ਗੌਸ ਪਾਕ ਸਰਕਾਰ ਨੂੰ, ਜੋ ਕਿਸੇ ਫਕੀਰ ਦਾ ਰੂਪ ਧਾਰ ਕੇ ਗਏ ਸੀਗੇ, ਤਾਂ ਮਾਤਾ ਉਹਨਾਂ ਨੂੰ ਕਹਿੰਦੀ ਆ ਕਿ ਬਾਬੇ, ਇੱਥੇ ਕੋਈ ਰੋਟੀ ਨਹੀਂ ਹੈਗੀ, ਵੀ ਤੂੰ ਜਾ ਇੱਥੋਂ। ਤਾਂ ਸਰਕਾਰ ਗੌਸ ਪਾਕ ਕਹਿੰਦੇ ਆ ਵੀ ਕੋਈ ਗੱਲ ਨਹੀਂ ਮਾਤਾ, ਵੀ ਅਸੀਂ ਭੁੱਖੇ ਹਾਂ, ਵੀ ਸਾਨੂੰ ਘੱਟੋ ਘੱਟ ਦੋ ਰੋਟੀਆਂ ਤਾਂ ਤੂੰ ਦੇ ਦੇ। ਉਹ ਕਹਿੰਦੀ, ਜਾ ਜਾ, ਕਹਿੰਦੀ, ਬਹੁਤ ਫਿਰਦੇ ਨੇ ਤੇਰੇ ਵਰਗੇ। ਤਾਂ ਸਰਕਾਰ ਕਹਿੰਦੇ ਵੀ ਮਾਤਾ, ਰੋਟੀ ਨਹੀਂ ਦੇਣੀ ਤੂੰ ਨਾ ਦੇ, ਘੱਟੋ ਘੱਟ ਮਾੜੇ ਬੋਲ ਤਾਂ ਨਾ ਬੋਲ। ਤਾਂ ਡੱਬੇ 'ਚ ਦੋ ਸੁੱਕੀਆਂ ਰੋਟੀਆਂ ਪਈਆਂ ਹੁੰਦੀਆਂ, ਆਪਣੇ ਪੁੱਤਰ ਨੂੰ ਕਹਿੰਦੀ ਵੀ ਲੈ ਕਰ ਫਕੀਰ ਦੇ, ਕਹਿੰਦੀ, ਆ ਮੱਥੇ 'ਚ ਮਾਰਿਆ, ਕਹਿੰਦੀ, ਦੋ ਰੋਟੀਆਂ। ਉੱਦਾਂ ਹੀ ਉਹ ਪੁੱਤਰ ਚੱਕ ਕੇ ਰੋਟੀਆਂ ਸਰਕਾਰ ਦੇ ਮੱਥੇ 'ਤੇ ਮਾਰਦਾ ਤੇ ਸਰਕਾਰ ਉਹ ਰੋਟੀਆਂ ਚੱਕ ਕੇ ਆਪਣੀ ਝੋਲੀ ਦੇ ਵਿੱਚ ਪਾ ਲੈਂਦੇ ਆ। ਕਹਿੰਦੇ, ਕੋਈ ਗੱਲ ਨਹੀਂ ਮਾਤਾ, ਕਹਿੰਦੇ ਵੀ ਇਹ ਰੋਟੀਆਂ ਵੀ ਸਾਨੂੰ ਮਨਜ਼ੂਰ ਨੇ, ਪਰ ਕੋਈ ਸਮਾਂ ਆ ਰਿਹਾ ਹੈ ਨਾ, ਵੀ ਤੂੰ ਯਾਦ ਕਰੇਂਗੀ, ਹੈ ਨਾ। ਤਾਂ ਮਾਤਾ ਬੋਲਦੀ ਹੈ ਕਿ ਕੋਈ ਗੱਲ ਨਹੀਂ, ਤੇਰੇ ਵਰਗੇ, ਕਹਿੰਦੀ, 36 ਫਕੀਰ ਦੇਖੇ ਨੇ, ਤੂੰ ਇੱਥੋਂ ਆਪਣਾ ਤੁਰਦਾ ਬਣ। ਤਾਂ ਗੌਸ ਪਾਕ ਸਰਕਾਰ ਉਹਨਾਂ ਨੂੰ ਕਹਿੰਦੇ ਨੇ, ਕਹਿੰਦੇ ਕੋਈ ਗੱਲ ਨਹੀਂ ਮਾਤਾ, 36 ਨਹੀਂ ਤੇ ਕਹਿੰਦੇ ਹਜ਼ਾਰਾਂ ਲੱਖਾਂ ਫਕੀਰ ਦੇਖੇ ਹੋਣਗੇ, ਪਰ ਮੈਂ, ਹੈ ਨਾ, ਵੀ ਮੈਂ ਇੱਕੋ ਹਾਂ ਤੇ ਮੇਰੇ ਵਰਗਾ ਨਹੀਂ, ਕਹਿੰਦੇ, ਤੁਸੀਂ ਕਿਤੇ ਦੇਖਿਆ ਹੋਣਾ। ਵੀ ਚਲੋ ਕੋਈ ਗੱਲ ਨਹੀਂ, ਸਰਕਾਰ ਫਿਰ ਵੀ ਕਹਿੰਦੇ ਪਰਮਾਤਮਾ ਤੁਹਾਡਾ ਭਲਾ ਕਰੇ, ਹੈ ਨਾ। ਤੇ ਕੁਝ ਸਮਾਂ ਹੁੰਦਾ ਤੇ ਪੁੱਤਰ ਜਦੋਂ ਵਿਆਹੁਣ ਜਾਂਦੀ ਹੈ, ਹੈ ਨਾ, ਜੰਝ, ਜਿਸ ਟਾਈਮ ਕਹਿੰਦੇ ਉਹਨਾਂ ਦੀ ਬਰਾਤ ਸੀਗੀ ਜਿਹੜੀ, ਉਹ ਦਰਿਆ ਦੇ ਵਿੱਚ ਨੂੰ ਹੋ ਕੇ ਜਾਣੀ ਸੀਗੀ, ਹੈ ਨਾ, ਕਿਸ਼ਤੀ ਦੇ ਵਿੱਚ ਹੋ ਕੇ ਜਾਣੀ ਸੀਗੀ। ਤਾਂ ਉਸ ਟਾਈਮ ਮੰਨ ਲਓ ਤੁਸੀਂ ਵੀ ਜੋ ਵੀ ਉਹਨਾਂ ਦੇ ਰਿਸ਼ਤੇਦਾਰ ਸੀਗੇ, ਜੋ ਵੀ ਸਾਥੀ ਬੇਲੀ ਸੀਗੇ, ਸਾਰੇ ਬਰਾਤ ਦੇ ਵਿੱਚ ਚਲੇ ਗਏ ਤੇ ਮਾਤਾ ਘਰਾਂ ਰਹਿ ਗਈ ਕੰਮ ਸਾਂਭਣੇ ਨੂੰ, ਹੈ ਨਾ। ਤਾਂ ਆਪਣਾ ਉੱਥੇ ਜਿਸ ਟਾਈਮ ਉਹ ਗਏ, ਜੰਝ ਜਾ ਰਹੀ ਹੈ, ਹੈ ਨਾ, ਤੇ ਬਰਾਤ ਪਹੁੰਚ ਗਈ ਤੇ ਆਪਣਾ ਵਿਆਹ ਹੋਇਆ। ਵਿਆਹ ਕੇ ਕਹਿੰਦੇ ਜਿਸ ਟਾਈਮ ਬਰਾਤ ਵਾਪਸ ਆਈ, ਤਾਂ ਜਦੋਂ ਦਰਿਆ ਦੇ ਅੱਧ ਵਿਚਕਾਰ ਜਿਸ ਟਾਈਮ ਬਰਾਤ ਪਹੁੰਚੀ, ਤਾਂ ਇੱਕ ਤੂਫਾਨ ਆਇਆ, ਜਿਸ ਦੇ ਵਿੱਚ ਉਹ ਉਹਨਾਂ ਦੀ ਜਿਹੜੀ ਕਿਸ਼ਤੀ ਸੀਗੀ, ਉਹ ਬੇੜਾ ਸੀਗਾ, ਉਹ ਡੁੱਬ ਗਿਆ। ਤਾਂ ਉਹ ਪਿੰਡ ਵਿੱਚ ਰੌਲਾ ਪੈ ਗਿਆ, ਕਹਿੰਦੇ ਵੀ ਮਾਤਾ ਦਾ ਤਾਂ ਕਹਿੰਦੇ ਬੇੜਾ ਡੁੱਬ ਗਿਆ, ਬੇੜਾ ਬੈਠ ਗਿਆ, ਕਹਿੰਦੇ ਵੀ ਉਹਨਾਂ ਦੇ ਤਾਂ ਕਹਿੰਦੇ ਸਾਰੇ ਪੁੱਤਰ ਦੀ ਜਿਹੜੀ ਕਹਿੰਦੇ ਬਰਾਤ ਸੀਗੀ, ਉਹ ਤਾਂ ਕਹਿੰਦੇ ਵੀ ਪਾਣੀ ਵਿੱਚ ਡੁੱਬ ਗਈ, ਉਹ ਦਰਿਆ ਦੇ ਵਿੱਚ ਡੁੱਬ ਗਈ। ਜਦੋਂ ਇਹ ਗੱਲ ਮਾਤਾ ਨੇ ਸੁਣੀ ਤਾਂ ਮਾਤਾ ਦੇ ਹੋਸ਼ ਹਵਾਸ਼ ਖੋ ਗਏ ਤੇ ਮਾਤਾ ਜਾ ਕੇ ਦਰਿਆ ਦੇ ਕੰਢੇ ਰੋਣ ਲੱਗੀ, ਸਿਰ ਦੇ ਵਿੱਚ ਮਿੱਟੀ ਪਾ ਲਈ, ਰੋਵੇ, ਭੁੱਫਾਂ ਮਾਰੇ, ਕਹਿੰਦੀ, ਹਾਏ ਓਏ ਪ੍ਰਮਾਤਮਾ, ਵੀ ਅਗਰ ਤੂੰ ਦੇ ਕੇ ਖੋਹਣਾ ਸੀ, ਮੈਨੂੰ ਦਿੱਤਾ ਕਿਉਂ ਸੀਗਾ, ਹੈ ਨਾ? ਤਾਂ ਗੌਸ ਪਾਕ ਸਰਕਾਰ ਫਿਰ ਉਹਨੂੰ ਯਾਦ ਆਉਂਦੇ ਆ, ਕਹਿੰਦੇ ਸਰਕਾਰ ਵੀ ਤੂੰ ਤਾਂ ਆਪਣੇ ਆਪ ਦੇ ਕੇ, ਹੈ ਨਾ, ਪੁੱਤਰ ਮੈਨੂੰ ਵੀ ਆਪਣੇ ਆਪ ਖੋਹ ਲਿਆ।
ਤਾਂ ਮਾਤਾ ਫਿਰ ਉੱਥੇ, ਪਰ ਮਾਤਾ ਦਾ ਜਿਹੜਾ ਭਰੋਸਾ ਸੀਗਾ ਨਾ ਗੌਸ ਪਾਕ ਸਰਕਾਰ ਦੇ ਉੱਪਰ ਬਹੁਤ ਸੀਗਾ ਉਹਨਾਂ ਦਾ, ਠੀਕ ਹੈ। ਰਾਹ ਜ਼ਰੂਰ ਭਟਕੇ ਸੀਗੇ ਉਹ ਤੇ ਪਰ ਉਹਨਾਂ ਦਾ ਜਿਹੜਾ ਭਰੋਸਾ ਸੀਗਾ ਬਹੁਤ ਸੀਗਾ ਸਰਕਾਰ ਦੇ ਉੱਪਰ। ਚਲੋ ਸਰਕਾਰ ਉਹਨਾਂ ਨੂੰ ਯਾਦ ਆਏ। ਤਾਂ ਤੁਸੀਂ ਇਹ ਦੇਖੋ ਵੀ ਇੱਕ ਬੇੜਾ ਡੁੱਬ ਗਿਆ ਪਾਣੀ ਦੇ ਵਿੱਚ, ਹੈ ਨਾ, ਤਾਂ ਉਹ ਖਤਮ ਹੋ ਗਿਆ। ਤੇ ਪਰ ਉਹਨੂੰ ਭਰੋਸਾ ਸੀਗਾ ਵੀ ਮੇਰੇ ਗੌਸ ਪਾਕ ਪੀਰ ਦੇ ਵਿੱਚ ਇੰਨੀ ਤਾਕਤ ਹੈ ਕਿ ਉਹ ਡੁੱਬਿਆ ਬੇੜਾ ਵੀ ਮੇਰਾ ਤਾਰ ਸਕਦੇ ਆ। ਗੌਸ ਪਾਕ ਸਰਕਾਰ ਨੂੰ 12 ਸਾਲ ਉਸ ਕੰਢੇ ਦੇ ਉੱਪਰ ਬੈਠ ਕੇ ਯਾਦ ਕੀਤਾ, ਯਾ ਮੀਰਾ ਯਾ ਗੌਸ, ਯਾ ਮੀਰਾ ਯਾ ਗੌਸ ਕਰਦੇ ਕਰਦੇ, ਸਰਕਾਰ ਨੂੰ ਯਾਦ ਕਰਦੇ ਕਰਦੇ ਕਿ ਮੇਰੀ ਦਾਤਾ ਸਰਕਾਰ ਆ, ਮੇਰੇ ਦੁੱਖਾਂ ਨੂੰ ਦੇਖ ਵੀ ਮੇਰਾ ਬੇੜਾ ਡੁੱਬ ਗਿਆ। 12 ਸਾਲ ਬਾਅਦ ਜਦੋਂ ਸਰਕਾਰ ਉਹਨਾਂ ਦੇ ਸਾਹਮਣੇ ਗਏ ਤਾਂ ਸਰਕਾਰ ਨੇ ਇੱਕ ਬੇੜਾ ਪਹਿਲਾਂ ਹੀ ਤਾਰਤਾ ਸੀਗਾ ਉਹਨਾਂ ਦਾ, ਜਿਹੜਾ ਡੁੱਬਿਆ ਹੋਇਆ ਸੀਗਾ ਨਾ, ਪਹਿਲਾਂ ਹੀ ਤਾਰਤਾ ਸੀਗਾ। ਉਹ ਮਾਤਾ ਨੂੰ ਕਹਿੰਦੇ, ਮਾਤਾ ਕਿਉਂ ਰੋ ਰਹੀ ਆ ਤੂੰ? ਉਹ ਕਹਿੰਦੇ ਵੀ ਐਵੇਂ ਕਰਕੇ ਵੀ ਇੱਥੇ ਦਰਿਆ ਦੇ ਵਿੱਚ ਵੀ ਮੇਰੇ ਪੁੱਤਰ ਦੀ ਬਰਾਤ ਸੀ ਵੀ ਸਾਰੀ ਡੁੱਬ ਗਈ, ਵੀ ਸਰਕਾਰ 12 ਸਾਲ ਹੋ ਗਏ ਡੁੱਬੇ ਨੂੰ, ਵੀ ਤੁਸੀਂ ਹੋ ਜਿਹੜੇ ਬੇੜਾ ਤਾਰ ਸਕਦੇ ਆ। ਤਾਂ ਹੁਣ ਦੂਰੋਂ ਇੱਕ ਬੇੜਾ ਤਰਿਆ ਆ ਰਿਹਾ ਸੀਗਾ ਜਿਹੜਾ ਸਰਕਾਰ ਨੇ ਪਹਿਲਾਂ ਹੀ ਤਾਰਤਾ ਸੀਗਾ ਉਹਨਾਂ ਦਾ। ਤਾਂ ਮਾਤਾ ਨੂੰ ਕਹਿੰਦੇ ਆ, ਕਹਿੰਦੇ ਮਾਤਾ ਦੇਖੋ ਬੇੜਾ ਕਿਹਦਾ ਆ ਰਿਹਾ। ਕਹਿੰਦੀ ਸਰਕਾਰ, ਕਹਿੰਦੀ ਤੁਹਾਡਾ ਹੀ ਹੋਣਾ, ਕਿ ਮੈਨੂੰ ਕੀ ਪਤਾ, ਕਹਿੰਦੀ ਸਾਡਾ ਬੇੜਾ ਤਾਂ ਡੁੱਬਿਆ ਵਾ। ਤਾਂ ਸਰਕਾਰ ਖੁਸ਼ ਹੋ ਕੇ ਜਿਸ ਟਾਈਮ ਹੱਕ ਸੱਚ ਦਾ ਨਾਅਰਾ ਮਾਰਦੇ ਆ, ਤਾਂ ਉਸ ਟਾਈਮ ਦੇ ਵਿੱਚ ਕਹਿੰਦੇ ਜਿੰਨੇ ਵੀ ਬੇੜੇ ਡੁੱਬੇ ਵੀ ਸੀਗੇ ਉਹ ਸਾਰੇ ਬੇੜੇ ਤਰ ਜਾਂਦੇ ਆ। ਜਦੋਂ ਫਿਰ ਬੇੜਾ ਤਰਿਆ ਆਉਂਦੀ ਦੇਖਦੀ ਆ, ਬਰਾਤ ਆਉਂਦੀ ਦੇਖਦੀ ਆ, ਉਹੀ ਉਵੇਂ ਹੀ ਤਾਂ ਖੁਸ਼ ਹੁੰਦੀ ਆ, ਖੁਸ਼ੀਆਂ ਮਨਾਉਂਦੀ ਆ, ਕਹਿੰਦੀ ਸਰਕਾਰ ਨੇ ਮੇਰਾ ਡੁੱਬਿਆ ਬੇੜਾ ਤਾਰਤਾ, ਹੈ ਨਾ। ਤਾਂ ਇਹ ਕਿੱਸਾ ਸੀਗਾ ਗਿਆਰਵੀਂ ਸ਼ਰੀਫ ਦਾ, ਇਸੇ ਵੀ ਜਦੋਂ ਮਾਤਾ ਸਲੀਮਾ, ਹੈ ਨਾ, ਗਿਆਰਵੀਂ ਭੁੱਲ ਗਏ ਸੀਗੇ, ਹੈ ਨਾ, ਤਾਂ ਉਹਨਾਂ ਨਾਲ ਇਹ ਚੀਜ਼ਾਂ ਹੋਈਆਂ ਸੀਗੀਆਂ, ਹੈ ਨਾ। ਤਾਂ ਇਹ ਹੋਣਾ ਵੀ ਜਾਇਜ਼ ਸੀਗਾ ਅਤੇ ਜਾਇਜ਼ ਸੀਗਾ। ਜਦੋਂ ਬੰਦਾ ਪਰਮਾਤਮਾ ਨੂੰ ਭੁੱਲ ਬੈਠਦਾ, ਕਹਿੰਦੇ ਜਦੋਂ ਉਹਨੂੰ ਕੋਈ ਨਾ ਕੋਈ ਠੋਕਰ ਨਹੀਂ ਲੱਗਦੀ ਤਾਂ ਪਰਮਾਤਮਾ ਨੂੰ ਦੁਬਾਰਾ ਯਾਦ ਕੋਈ ਨਹੀਂ ਆਉਂਦਾ ਹੈਗਾ, ਹੈ ਨਾ। ਅਤੇ ਤਾਂ ਫਿਰ ਸਰਕਾਰ ਦੇ ਗੁਣ ਗਾਵੇ ਵੀ ਹਾਂ ਸਰਕਾਰ ਨੇ ਮੇਰਾ ਡੁੱਬਿਆ ਬੇੜਾ ਤਾਰਤਾ, ਠੀਕ ਆ ਨਾ। ਰੂੜੀ ਮਾਤਾ ਨੂੰ ਨਹੀਂ ਇਸ ਕਰਕੇ ਕਿਹਾ ਜਾਂਦਾ, ਤਾਂ ਕਈ ਰੂੜੀ ਮਾਤਾ ਦੇ ਨਾਮ 'ਤੇ ਵੀ ਕਿੱਸਾ ਸੁਣਾਉਂਦੇ ਆ ਇਹ, ਕਿਉਂਕਿ ਜਿਸ ਟਾਈਮ ਉਹਨਾਂ ਨੂੰ 12 ਸਾਲ ਹੋ ਗਏ ਤੇ ਨਾ ਬੈਠੇ ਨੂੰ, ਸਿਰ ਦੇ ਵਿੱਚ ਮਿੱਟੀ ਪਾ ਲਈ, ਪਾਗਲਾਂ ਵਾਂਗ ਰਹਿਣ ਲੱਗ ਗਏ। ਤਾਂ ਉਹਨੂੰ ਕਹਿਣ ਲੱਗ ਗਏ ਸੀਗੇ, ਕਹਿੰਦੇ ਵੀ ਤੂੰ ਤਾਂ ਰੂੜੀ ਆ, ਕਹਿੰਦੇ ਰੂੜੀ, ਹੈ ਨਾ, ਵੀ ਤੂੰ ਤਾਂ ਰੂੜੀ ਦੇ ਉੱਪਰ ਰੁਲ ਗਈ ਤੂੰ ਤਾਂ। ਰੂੜੀ ਕਹਿੰਦੇ ਹੁੰਦੇ ਆ ਜਿਵੇਂ ਮੰਨ ਲਓ ਢੇਰ ਹੋ ਗਿਆ, ਹੈ ਨਾ, ਜਾਂ ਮੰਨ ਲਓ ਬਾਹਰ ਜਿੱਥੇ ਆਪਾਂ ਕੂੜਾ ਕਰਕਟ ਸਿੱਟਦੇ ਹਾਂ, ਵੀ ਤੂੰ ਤਾਂ ਉਹਨਾਂ ਦੇ ਵਿੱਚ ਰਹਿ ਕੇ ਤੂੰ ਤਾਂ ਰੂੜੀ ਬਣ ਗਈ ਆਪ, ਹੈ ਨਾ, ਇਸ ਕਰਕੇ ਰੂੜੀ ਕਹਿੰਦੇ ਸੀਗੇ ਉਹਨਾਂ ਨੂੰ। ਤਾਂ ਇਹ ਸੀਗਾ ਸਰਕਾਰ ਗੌਸ ਪਾਕ ਸਰਕਾਰ ਦਾ ਕਿੱਸਾ, ਹੈ ਨਾ। ਬਹੁਤ ਦਇਆਵਾਨ ਪੀਰ ਨੇ ਅਤੇ ਬਹੁਤ ਦਿਆਲੂ ਪੀਰ ਨੇ। ਤਾਂ ਗਿਆਰਵੀਂ ਸ਼ਰੀਫ ਦੀਆਂ ਸਭ ਸੰਗਤ ਨੂੰ ਦੁਬਾਰਾ ਤੋਂ ਫੇਰ ਵੀ ਲੱਖ ਲੱਖ ਮੁਬਾਰਕਾਂ। ਤਾਂ ਸਰਕਾਰ ਗੌਸ ਪਾਕ ਸਰਕਾਰ ਸਾਰੀ ਸੰਗਤ ਦੇ ਉੱਪਰ ਆਪਣਾ ਨਜ਼ਰੇ ਕਰਮ ਕਰਨ, ਠੀਕ ਆ। ਜਿਨ੍ਹਾਂ ਦੇ ਡੁੱਬੇ ਬੇੜੇ ਨੇ, ਹੈ ਨਾ, ਉਹਨਾਂ ਦੇ ਡੁੱਬੇ ਬੇੜਿਆਂ ਨੂੰ ਤਾਰਨ ਸਰਕਾਰ। ਯਾ ਮੀਰਾ ਯਾ ਗੌਸ, ਜੈ ਪੀਰਾਂ ਦੀ।